ਹਾਂਜੀ ਦੋਸਤੋ, ਹੁਣ ਅਸੀਂ ਆਟੋ 'ਚ ਬਹਿ ਕੇ, ਮੈਂ, ਮੇਰੇ ਨਾਲ ਅੰਕਲ ਜੀ ਤੇ ਸਾਜਨ, ਅਸੀਂ ਜਾ ਰਹੇ ਹਾਂ ਇੱਧਰ ਜਿੱਥੇ ਪਿੱਛੇ ਸਥਾਨ ਤੇ ਕੀਰਤਨ ਚੱਲ ਰਿਹਾ, ਪ੍ਰੋਗਰਾਮ ਚੱਲ ਰਿਹਾ, ਲੰਗਰ ਚੱਲ ਰਿਹਾ, ਉੱਥੇ ਜਾ ਰਹੇ ਹਾਂ। ਤੇ ਦੀ ਯੂ ਟਰਨ ਮੰਦਿਰ ਤੋਂ ਆ ਚੱਕ ਆ ਦੇਖੋ, ਸ਼੍ਰੀ ਗੁਰੂ ਰਵਿਦਾਸ ਭਵਨ ਹਰਿਦੁਆਰ ਹਰ ਕੀ ਜੈ ਹੋ। ਵਾਹ ਜੀ ਵਾਹ, ਬੜੀ ਤੇਜ਼ ਨਠਾ ਰਿਹਾ ਬੰਦਾ।
ਅੰਕਲ ਨੂੰ ਦਿਖਾ ਦੇ ਮਾੜਾ। ਇਹ ਵਾਰਡ ਦੇ ਉਹ ਦੋ ਨੰਬਰ ਵਾਰਡ ਦੇ ਐਮਸੀ, ਮੌਜੂਦਾ ਐਮਸੀ।
ਦੋ ਨੰਬਰ ਵਾਰਡ ਦੇ ਐਮਸੀ ਸਾਹਿਬਾਨ ਸਾਡੇ। ਜੀ ਜੀ,
ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਇਹਨਾਂ ਨੇ ਰੌ- ਰੌਣਕਾਂ ਲਾਈਆਂ ਸਾਡੇ ਨਾਲ, ਰੰਗਾ ਰੰਗ ਪ੍ਰੋਗਰਾਮ ਬੰਨਿਆ।
ਸਾਡੇ ਨਾਲ ਘੁੰਮ ਰਹੇ ਆ।
ਹਾਏ, ਅੰਕਲ ਖੁਸ਼ ਹੋ ਗਏ।
ਅੰਕਲ ਨੇ ਮੁੰਡਾ ਖੁਸ਼ ਕਰੀ ਰੱਖਿਆ ਦੋ ਦਿਨ ਪੂਰੇ, ਇਦਾਂ ਹੀ ਆ ਬਈ।
ਹਾਂ, ਸਾਡੇ ਤਾਂ ਫੋਨ ਲੋਰ ਪਏ ਨੇ, ਅਸੀਂ ਚਾਰਜ ਨਹੀਂ ਲਾਏ। ਅੰਕਲ ਨੇ ਬਹੁਤ ਕਰੇ ਫੋਨ ਚਾਰਜ ਲਾਏ।
ਵਾਹ ਜੀ ਵਾਹ। ਅੰਕਲ, ਤੁਸੀਂ ਬਹੁਤ ਚਿਰ ਦੇ ਆ ਰਹੇ ਨਾ ਹਰਿਦੁਆਰ, ਹਨਾ?
ਉੱਨੀ ਸੌ ਉਣਾਨਵੇਂ ਤੋਂ।
ਓ ਵਾਹ ਜੀ ਵਾਹ, ਕੀ ਬਾਤ, ਲਗਾਤਾਰ ਹੀ ਆ ਰਹੇ ਅੰਕਲ, ਵਿੱਚ ਕੋਈ ਨਾਗਾ ਨੂਗਾ ਤਾਂ ਹੋਣਾ ਕਰੀ ਨਾ?
ਕਿਤੇ ਹੋ ਗਿਆ ਹੋਣਾ ਜਿੱਥੇ ਲਗਾਤਾਰ ਹੀ ਆ ਰਹੇ।
ਵਾਹ ਜੀ ਵਾਹ, ਸਹੀ ਆ। ਕਿਆ ਜਿੱਦਾਂ ਨਾ ਸਾਡੇ ਸਾਡੇ ਬੰਦੇ ਇੱਕ ਇੱਕ ਗੱਲ ਪੱਕੀ ਆ, ਸਾਡੇ ਬੰਦੇ ਜੇ ਤਾਂ ਕਾਂਚੀ ਜਾਣ ਲੱਗ ਪਣ ਤਾਂ ਕਾਂਚੀ ਤੋਂ ਜਿੱਦਾਂ ਲੰਬੜਦਾਰ ਜੀ ਉੱਨੀ ਸੌ
ਜਦੋਂ ਦਿਲ ਕਰਦਾ ਉਦੋਂ ਘੁੰਮਣਾ ਜੀ।
ਨਾਗਾ ਨਹੀਂ ਪਾਉਂਦੇ।
ਉਨਾਨਵੇਂ ਤੋਂ ਨਾਗਾ ਨਹੀਂ ਪਾਇਆ ਕੋਈ ਅੰਕ।
ਮੈਂ ਉੱਥੇ ਵੀ ਉੱਨੀ ਸੌ ਬਿਆਸੀ ਦਾ ਜਾਂਦਾ ਕਰ,
ਲਓ ਵਾਹ ਜੀ ਵਾਹ, ਵਾਹ ਜੀ ਵਾਹ। ਅੰਕਲ ਇਸ ਵਾਰ ਵੀ ਗੁਰਪੁਰਬ ਤੇ ਗਏ ਸੀ ਉੱਥੇ? ਹਾਂ, ਮੇਰੀ ਮਾਸੀ ਦਾ ਮੁੰਡਾ ਗਿਆ ਸੀ ਨਾਲ।
ਉੱਨੀ ਸੌ ਬਿਆਸੀ ਤੋਂ ਮੈਂ ਲਗਾਤਾਰ।
ਹਾਂ, ਬਿਆਸੀ ਤੋਂ ਅੰਕਲ ਦੇ ਲਾ ਮਹਾਰਾਜ ਦੇ ਨਾਲ ਜੁੜੇ ਹੋਏ ਆ ਪੂਰੇ ਤੀਰਥ ਸਥਾਨ ਦੇ ਨਾਲ ਤੇ ਹਰਿਦੁਆਰ ਯਾਤਰਾ ਦੇ ਨਾਲ ਵੀ ਉੱਨੀ ਸੌ ਉਨਾਨਵੇਂ ਤੋਂ ਜੁੜੇ ਹੋਏ ਆ। ਤੇ ਮੈਂ ਵੀ ਇਹਨਾਂ ਦੇ, ਸਾਡੇ ਰਾਜ ਕੁਮਾਰ ਸੰਧੂ ਹੁਣੀ ਤੇ ਤਾਰਾ ਚੰਦ ਜੱਖੂ ਉਹਨਾਂ ਦੇ ਨਾਲ ਅਸੀਂ ਦੋ ਹਜ਼ਾਰ ਵੀਹ 'ਚ ਜੁੜੇ ਸੀ ਇੱਥੇ ਤੇ ਉੱਨੀ 'ਚ ਸੌਰੀ, ਤੇ ਲਗਾਤਾਰ ਜਾਂਦੇ ਪਹੁੰਚ ਗਏ ਹੁਣ ਅੱਗੇ ਆ।
ਅਭੀ ਨਹੀਂ।
ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਮਹਾਂਪੁਰਸ਼ਾਂ ਵੱਲੋਂ ਕੀਰਤਨ ਕਰਵਾਏ ਜਾ ਰਹੇ ਨੇ ਤੇ ਸੰਗਤਾਂ ਦਾ ਰਹਿਣ ਬਸੇਰਾ ਕੀਤਾ ਗਿਆ ਸੀ। ਆ ਠੰਡੀ ਮਿੱਠੀ ਛਬੀਲ ਸੰਤ ਪਰਮਜੀਤ ਦਾਸ ਜੀ ਨਗਰ ਵਾਲਿਆਂ ਵੱਲੋਂ। ਲਓ ਜੀ, ਇੱਥੇ ਛਬੀਲ ਚੱਲ ਰਹੀ ਆ। ਡੇਰਾ ਇੱਕ ਸੌ ਅੱਠ ਸੰਤ ਭਗਵਾਨ ਦਾਸ ਜੀ ਤੇ ਸੰਤ ਪਰਮਜੀਤ ਦਾਸ ਜੀ ਦੇ ਡੇਰੇ ਦੇ ਜਿਹੜੇ ਸੇਵਾਦਾਰ ਆ, ਆ ਸਾਡੇ ਉਸਤਾਦ ਜੀ ਸੇਵਾ ਕਰਨ ਲੱਗੇ ਹੋਏ ਆ ਇੱਥੇ। ਆ ਗਏ ਭਾਈ, ਤੁਹਾਡੇ ਕੋਲ ਹੀ ਆਏ ਬਸ ਅਸੀਂ ਹੁਣ। ਹੈਂ, ਸਹੀ ਆ। ਇਹ ਸਾਡਾ ਭਰਾ ਤਾਰੂ ਮੀਤ ਨਗਰ ਤੋਂ ਸੇਵਾ ਕਰਦਾ ਹੋਇਆ ਇੱਥੇ। ਹਾਂਜੀ ਤਾਰੂ ਜੀ, ਜੈ ਗੁਰਦੇਵ। ਧੰਨ ਗੁਰਦੇਵ।
ਝੂਠੇ ਗਲਾਸ ਜੀ, ਝੂਠੇ ਗਲਾਸ।
ਪਵਾ ਲਏ ਤੂੰ ਪੈਸੇ? ਮੈਂ ਵੀ ਸੰਗਤਾਂ ਲਈ ਜਿਹੜਾ ਲੰਗਰ ਦਾ ਪ੍ਰਬੰਧ ਇੱਥੇ ਮਹਾਂਪੁਰਸ਼ਾਂ ਵੱਲੋਂ ਕਰਵਾਇਆ ਗਿਆ ਹੋਇਆ। ਇੱਥੇ ਦੀ ਦੇਖੋ ਭਾਰੀ ਇਕੱਠ ਆ ਸੰਗਤਾਂ ਦਾ।
ਇਹਨਾਂ ਦਾ ਨਾਮ ਇੱਕ ਹੋਰ ਵੀ ਕਰਨ ਸਾਹਿਬ ਮਿਸ਼ਰਾ ਜੀ ਔਰ ਦੂਸਰਾ ਵੀ ਨਾਮ ਹੈ, ਹਾਂ, ਅਸਲੀ ਉਹੀ ਆ ਚਮਾਰ ਸਾਹਿਬ, ਉਹ ਅੱਜ ਕੱਲ੍ਹ ਮਹਾਨ ਸਾਹਿਬ ਬਣ ਗਿਆ। ਤਾਂ ਗੁਰੂ ਪਾਤਸ਼ਾਹ ਜੀ ਦੀ ਕਿਰਪਾ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਜਿਹੜਾ ਆਪਣੇ ਆਪ ਨੂੰ ਚਮਾਰ ਕਹਾਉਂਦਾ ਨਾ, ਗਰੀਬ ਕਹਾਉਂਦਾ, ਉਹੀ ਅੱਜ ਗੱਦੀ ਤੇ ਬੈਠ ਗਿਆ। ਨੀਚੇ ਊਚ ਕਰੇ ਮੇਰਾ ਗੋਬਿੰਦ। ਸਾਨੂੰ ਪੂਰੀ ਤਰ੍ਹਾਂ ਯਾਦ ਹੈ, ਅਸੀਂ ਜਦੋਂ ਇੱਥੇ ਹਰਿਦੁਆਰ ਆਏ ਸੀ, ਇੱਥੇ ਹੀ ਗੱਲਬਾਤ ਹੋਈ। ਇੱਥੋਂ ਹੀ ਰਾਤ ਨੂੰ ਇੱਕ ਵਜੇ ਅਸੀਂ ਇੱਥੋਂ ਚੱਲੇ ਤੇ ਸਵੇਰੇ ਪੰਜ ਵਜੇ, ਚਾਰ ਵਜੇ ਦਿੱਲੀ ਪਹੁੰਚੇ, ਔਰ ਦਿੱਲੀ ਤੋਂ ਸਾਰੀ ਦਿਹਾੜੀ ਸਾਡੀ ਸ਼ਾਮ ਅੱਠ ਵਜੇ ਤੱਕ ਲੱਗ ਗਈ। ਇੱਧਰ ਜਾ, ਉੱਧਰ ਜਾ। ਅਸੀਂ ਕਿਹਾ ਉੱਥੇ ਨਿਰਾਸ਼ ਹੋਣਾ ਪੈਣਾ ਸੀ, ਸੰਗਤਾਂ ਨੂੰ ਐਵੇਂ ਕਹੀ ਜਾਂਦੇ ਆ ਕਿ ਇਸ ਤਰ੍ਹਾਂ ਨਹੀਂ ਹੋਣਾ, ਪਰ ਚਲੋ ਮਾਲਕ ਦੀ ਕਿਰਪਾ ਦੇ ਨਾਲ ਸਭ ਨਿਧਾਨ ਰਸਤਾ ਛੁੱਟਾ ਠਾਕੁਰ ਕਰ ਤਲ ਤਰਿਆ ਦਰ ਹੋ ਗਿਆ, ਇਹਨਾਂ ਦਾ ਹੋ ਗਿਆ ਉਸ ਵੇਲੇ।
ਆਉਣ ਲੱਗਾ, ਆਜੋ ਅੰਦਰ,
ਤਾਂ ਗੁਰੂ ਪਾਤਸ਼ਾਹ ਜੀ ਜੇ ਪੈਰ ਨਹੀਂ ਰੱਖਿਆ ਸਟੇਸ਼ਨ ਤੇ, ਪਹਿਲਾਂ ਸਾਰੀਆਂ ਖੁਸ਼ੀਆਂ ਮਿਲ ਗਈਆਂ, ਲੱਖ ਖੁਸ਼ੀਆਂ।
ਅੰਦਰ ਆਜੋ, ਅੰਦਰ ਬਹਿ ਜਾਓ, ਅੰਦਰ ਅੰਦਰ ਆਜੋ।
ਛਾੜ ਗਏ ਕਰ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ।
ਪਰਮ ਸਤਿਕਾਰਯੋਗ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੇ ਅੱਜ ਉਤਸ਼ਾਹ ਦਿਖਾ ਦਿੱਤਾ ਹੈ ਕਿ ਸਤਿਗੁਰੂ ਮਹਾਰਾਜ ਕੀ ਕਹਿੰਦੇ ਸੀ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧ ਮਖੀਰਾ। ਅੱਜ ਸਾਨੂੰ ਇਹ ਅਹਿਸਾਸ ਹੋ ਚੁੱਕਾ ਆ ਕਿ ਸਾਡੀਆਂ ਸੰਗਤਾਂ ਜਿਹੜੀਆਂ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਸੰਗਤਾਂ ਆ, ਉਹਨਾਂ ਤੇ ਇਸ ਗੱਲ ਦਾ ਜਿਹੜਾ ਹੈਗਾ ਅਸਰ ਹੋ ਚੁੱਕਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਤਿਗੁਰਾਂ ਦੇ ਚਰਨਾਂ ਵਿੱਚ ਇਸੇ ਤਰ੍ਹਾਂ ਅਰਦਾਸ ਕਰਦੇ ਹਾਂ ਕਿ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ, ਪੂਰੀ ਮਨੁੱਖਤਾ ਇਸੇ ਤਰ੍ਹਾਂ ਜੇ ਇਕਜੁੱਟ ਹੋ ਜਾਏ, ਫਿਰ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਆਪਣੇ ਬਚਨ ਦਰਜ ਕੀਤੇ, ਬੇਗਮਪੁਰਾ ਸ਼ਹਿਰ ਕੋ ਨਾਮ। ਇਹ ਬੇਗਮਪੁਰਾ ਤਦੇ ਹੀ ਵਸਾਇਆ ਜਾ ਸਕਦਾ ਜੇ ਸਾਰੇ ਮਹਾਂਪੁਰਸ਼ਾਂ ਦੇ, ਸਾਰੀ ਮਨੁੱਖਤਾ ਦੇ ਅੰਦਰ ਇੱਕੋ ਗੱਲ ਸਮਾ ਜਾਏ, ਦੋ ਮਨਾ ਸੇਮ ਏਕ ਸੁਆਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਹ ਵਚਨ ਹੈ, ਪਰ ਇੱਕ ਨਾ ਇੱਕ ਦਿਨ ਜ਼ਰੂਰ ਸੱਤ ਹੋਣਗੇ, ਕਿਉਂਕਿ ਜੋ ਸੰਤ ਹੈ, ਸਾਧੂ ਬੋਲੇ ਸਹਿ ਸੁਭਾਏ ਉਹ ਪੱਥਰ ਤੇ ਲੀਕਾਂ। ਜੋ ਮਹਾਂਪੁਰਸ਼ਾਂ ਨੇ ਬਚਨ ਕਰਤੇ ਉਹ ਪੱਥਰ ਤੇ ਲੀਕ ਹੁੰਦੀ, ਇੱਕ ਨਾ ਇੱਕ ਦਿਨ ਬੇਗਮਪੁਰਾ ਜ਼ਰੂਰ ਸਿਰਜਿਆ ਜਾਣਾ ਹੈ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਅੱਜ ਤੁਸੀਂ ਇਕੱਠ ਦਿਖਾਇਆ, ਹਰ ਸਮੇਂ ਤੇ ਹਰ ਮੌਕੇ ਤੇ ਮਨੁੱਖਤਾ ਦੀ ਸੇਵਾ ਵਾਸਤੇ ਇੱਕਦਮ ਤਤਪਰ ਰਹਿਣਾ, ਔਰ ਜੋ ਪੈਸਾ ਤੁਸੀਂ ਆਪਣਾ ਨਸ਼ੇ ਤੇ ਖਰਚਦੇ ਹੋ, ਆਪਣੀ ਸਿਹਤ ਨੂੰ ਸੰਭਾਲਣ ਲਈ ਖਰਚੋ, ਤੇ ਤਾਂ ਕਿ ਸਾਡੇ ਸਮਾਜ ਦੀ ਚੰਗੀ ਸਿਰਜਣਾ ਹੋ ਸਕੇ। ਔਰ ਬੇਨਤੀ ਕਰਦੇ ਹਾਂ ਕਿ ਨਸ਼ਿਆਂ ਤੋਂ ਰਹਿਤ ਹੋਵੋ, ਨਾਮ ਬਾਣੀ ਦੇ ਨਾਲ ਜੁੜੋ, ਮਹਾਂਪੁਰਸ਼ਾਂ ਦਾ ਸਤਸੰਗ ਸੁਣੋ। ਮਹਾਂਪੁਰਸ਼ਾਂ ਨੇ ਪਹਿਲੇ ਇਹ ਗੱਲ ਕਹੀ, ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਔਰ ਸਾਰੀਆਂ ਆਈਆਂ ਹੋਈਆਂ ਧੰਨਵਾਦ, ਕੋਟਨ ਕੋਟ ਜੀ ਆਇਆਂ।
ਅੱਲਾ ਸੰਤਾਂ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।